ਦੁਖ। ਧੰਨ ਪਿਰ ਇਹ ਨ ਆਖੀਐ ਬਹਿਨ ਇਕੱਠੇ ਹੋਏ। ਏਕ ਜੋਤ ਦੁਇ ਮੂਰਤੀ ਧੰਨ ਪਿਰ ਕਹੀਐ ਸੋ। ਧੰਨ ਪਿਰ ਇਹ ਨਾ ਆਖੀਐ ਬਹਿਨ ਇਕੱਠੇ ਹੋਏ। ਏਕ ਜੋਤ ਦੁਇ ਮੂਰਤੀ ਧੰਨ ਪਿਰ ਕਹੀਐ ਸੋ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ, ਜੁਗ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਮੁਬਾਰਕ ਚਰਨਾਂ ਦੇ ਅੰਦਰ ਆਨੰਦ ਕਾਰਜ ਦੀ ਮਰਿਆਦਾ ਨੂੰ ਨਿਭਾਉਣ ਲਈ ਦੋਵੇਂ ਪਰਿਵਾਰ ਸਾਕ ਸੰਬੰਧੀ ਰਲ ਕੇ ਸਤਿਗੁਰਾਂ ਦੀ ਗੋਦ ਵਿੱਚ ਸਜ ਰਹੇ ਹਾਂ। ਜਿੱਥੇ ਅਦਬ ਸਹਿਤ ਆਪ ਜੀ ਨੇ ਗੁਰੂ ਕੇ ਸਵਾਰਿਆਂ ਪਾਸੋਂ ਹਰੀ ਜਸ ਕੀਰਤਨ ਸ਼ਰਵਣ ਕੀਤਾ ਹੈ। ਆਓ ਚੰਦ ਘੜੀਆਂ ਗੁਰੂ ਨਾਨਕ ਪਿਤਾ ਜੀ ਦੇ ਘਰ ਦੀਆਂ ਬਾਤਾਂ ਇਸ ਆਨੰਦ ਕਾਰਜ ਪ੍ਰਥਾਏ ਜੋ ਮਹਾਰਾਜ ਨੇ ਬਾਣੀ ਰਾਹੀਂ ਸਾਨੂੰ ਉਪਦੇਸ਼ ਦਿੱਤਾ ਹੈ, ਸਤਿਗੁਰਾਂ ਦੀ ਬਖਸ਼ੀ ਤੁਸ਼ ਬੁੱਧ ਵਿੱਚੋਂ ਜਾਣਨ ਸਮਝਣ ਦਾ ਯਤਨ ਕਰਦੇ ਆ। ਨਾਲ ਨਾਲ ਬੇਨਤੀ ਹੈ ਕਿ ਜਿਵੇਂ ਸਤਿਕਾਰਯੋਗ ਵੀਰ ਸਾਡਾ ਗੁਰੂ ਦਰਬਾਰ ਵਿੱਚ ਸਜ ਗਏ, ਪਰਿਵਾਰ ਨੂੰ ਬੇਨਤੀ ਹੈ ਕਿ ਭੈਣ ਹੋਣਾਂ ਨੂੰ ਵੀ ਬੇਨਤੀ ਕਰੋ ਤਾਂ ਕਿ ਆਪਾਂ ਗੁਰੂ ਦੀ ਗੋਦ ਵਿੱਚ ਬੈਠ ਕੇ ਇਸ ਮਰਿਆਦਾ ਨੂੰ ਮੁਕੰਮਲ ਕਰ ਸਕੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ਿਸ਼ ਦੁਹਰਾ ਲਈਏ, ਕੋਈ ਵੀ ਰਸਨਾ ਫਤਿਹ ਤੋਂ ਵਾਂਝੀ ਨਾ ਰਹੇ। ਸਾਰੇ ਪਿਆਰ ਨਾਲ ਗੱਜ ਕੇ ਆਖੋ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਕੁਛ ਵੀਰਾਂ ਭੈਣਾਂ ਵਾਸਤੇ ਇਹ ਆਨੰਦ ਕਾਰਜ ਥੋੜਾ ਜਿਹਾ ਨਵੇਕਲਾ ਲੱਗ ਰਿਹਾ ਹੋਵੇਗਾ, ਕੁਝ ਕੁ ਵੀਰਾਂ ਭੈਣਾਂ ਵਾਸਤੇ, ਸਾਰਿਆਂ ਲਈ ਤਾਂ ਨਹੀਂ, ਕਿਉਂਕਿ ਅਸੀਂ ਅਸਲ 'ਚ ਉਮੀਦ ਨਹੀਂ ਕਰਦੇ ਵੀ ਆਨੰਦ ਕਾਰਜ ਦਾ ਬਹੁਤ ਜ਼ਿਆਦਾ ਸਮਾਂ ਗੁਰੂ ਦੀ ਹਜ਼ੂਰੀ ਵਿੱਚ ਬਤੀਤ ਹੋਵੇ। ਇੱਦਾਂ ਸਾਡਾ ਸਾਰਿਆਂ ਦਾ ਸੁਭਾਅ ਹੈ ਨਹੀਂ, ਆਦਤ ਨਹੀਂ ਹੈ ਸਾਨੂੰ। ਸਾਡਾ ਸੁਭਾਅ ਹੈ ਵੀ ਭਾਈ ਇਕੱਲੇ ਕੀਰਤਨ ਕਰਦੇ ਰਹਿਣ ਤੇ ਅਸੀਂ ਜਦੋਂ ਜਾਈਏ ਤੇ ਫਿਰ ਆਨੰਦ ਕਾਰਜ ਹੋ ਜਾਏ ਤੇ ਫਟਾਫਟ ਸਾਨੂੰ ਵਿਹਲਿਆਂ ਕਰ ਦਿੱਤਾ।
ਪਤਾ ਨਹੀਂ ਇਹ ਕਾਹਲੀ ਜਾਂ ਇਹ ਦੌੜ ਕਿਉਂ ਹੈ। ਜਿਹੜਾ ਸਭ ਤੋਂ ਵੱਡਾ ਦਰ ਹੈ, ਜਿਹੜਾ ਅਸਲ ਦਰ ਹੈ, ਜਿੱਥੇ ਆਣ ਕੇ ਅਸਲ ਗੱਲ ਸਮਝਣੀ, ਉੱਥੇ ਕਾਹਲੀ ਕਿਉਂ ਹੈ? ਚਲੋ ਜ਼ਿੰਦਗੀ 'ਚ ਕਾਹਲੀ ਮਾਇਨੇ ਰੱਖਦੀ ਹੈ, ਪਰ ਇਸ ਦਰ ਤੋਂ ਪਹਿਲਾਂ ਪਹਿਲਾਂ ਕਾਹਲੀ ਕਰਿਆ ਕਰੋ, ਇਸ ਦਰ 'ਚ ਆਣ ਕੇ ਕਾਹਲੀ ਨਾ ਕਰਿਆ ਕਰੋ। ਫਿਰ ਕੋਈ ਗੱਲ ਨਹੀਂ, ਜਿੱਥੇ ਇੰਨੀ ਲੇਟ ਹੋ ਗਏ ਬਾਕੀ ਕੰਮਾਂ 'ਚ ਤੇ ਇੱਥੇ ਹੋਰ ਹੋ ਜਾਂਗੇ, ਫਿਰ ਕੀ ਹੋਏਗਾ, ਕੀ ਹੋ ਜਾਏਗਾ ਹੁਣ ਫਿਰ? ਕਿਉਂਕਿ ਜੇ ਇਹ ਗੱਲ ਮਿਸ ਹੋ ਗਈ ਨਾ ਕਿਤੇ, ਇਹ ਬਹੁਤ ਜ਼ਰੂਰੀ ਗੱਲ ਹੈ, ਬੜਾ ਮੇਨ ਟਰਨਿੰਗ ਪੁਆਇੰਟ ਹੈ ਸਾਡੀ ਲਾਈਫ ਦਾ, ਔਰ ਇਹ ਬਹੁਤ ਵੱਡਾ ਦਰਬਾਰ ਹੈ। ਸਾਨੂੰ ਐਸਾ, ਜਿਵੇਂ ਅਸੀਂ ਨਾ ਇੱਕ ਆਮ ਮੁਹਾਵਰਾ ਹੈ ਪੰਜਾਬ ਦਾ, ਘਰ ਕਾ ਜੋਗੀ ਜੋਗੜਾ ਤੇ ਬਾਹਰ ਕਾ ਜੋਗੀ ਸਿੱਧ। ਇਹਦੇ ਬਾਰੇ ਜਿੰਨਾ ਪੜ੍ਹਿਆ ਹੈ ਨਾ, ਉਹਨਾਂ ਨੂੰ ਪਤਾ ਵੀ ਇਹ ਕਿੱਡਾ ਵੱਡਾ ਦਰਬਾਰ। ਸਿੱਖ ਤੇ ਕਹਿੰਦੇ ਸਾਡਾ ਹੀ ਇਹ, ਕਿੱਡੀ ਕੁ ਗੱਲ ਹੈ, ਸਵੇਰੇ ਸ਼ਾਮ ਜਾਂਦੇ ਹੀ ਆ, ਕਿੱਡੀ ਕੁ ਵੱਡੀ ਗੱਲ ਹੈ ਕਿਤੇ। ਜਾਪਾਨ ਦਾ ਇੱਕ ਪ੍ਰੋਫੈਸਰ ਹੈ ਔਰ ਉਹਨੇ ਜਾਪਾਨ ਦਾ, ਗੱਲ ਸੁਣਿਓ ਧਿਆਨ ਨਾਲ, ਔਰ ਉਹਦੀ ਤੁਹਾਨੂੰ ਪਤਾ ਜਾਪਾਨੀਆਂ ਦੀ ਜ਼ੁਬਾਨ ਜਿਹੜੀ ਹੈ ਨਾ, ਉਹ Punjabi ਤੇ ਬਿਲਕੁਲ ਵੀ ਨਹੀਂ ਹੋ ਸਕਦੀ, ਤੇ ਉਹਨੇ Punjabi ਭਾਸ਼ਾ ਨੂੰ ਸਿੱਖਿਆ ਕਾਹਦੇ ਵਾਸਤੇ? ਇਸ ਦਰਬਾਰ ਦੀ ਮਹਿਮਾ ਜਾਣਨ ਵਾਸਤੇ। ਤੇ ਉਹਨੂੰ ਨਾ ਕਿਸੇ ਨੇ ਕਿਹਾ ਵੀ ਜੇ ਤੂੰ ਬਾਣੀ ਬਾਰੇ ਜਾਣਨਾ ਹੀ ਸੀ ਤੇ Punjabi ਸਿੱਖਣ ਦੀ ਕੀ ਲੋੜ ਹੈ, ਇਹ ਤਾਂ ਟਰਾਂਸਲੇਟ ਵੀ ਮਿਲ ਜਾਂਦੀ ਹੈ। ਉਸ ਵੀਰ ਦੇ ਬੋਲ ਸੀ, ਮੈਂ ਬਾਬੇ ਨਾਨਕ ਦੇ ਸ਼ਬਦ ਬਾਬੇ ਨਾਨਕ ਦੀ ਜ਼ੁਬਾਨ ਵਿੱਚ ਪੜ੍ਹਨਾ ਚਾਹੁੰਦਾ ਸਾਂ। ਜਿੱਥੇ ਸਾਡੇ ਨਿਆਣਿਆਂ ਨੂੰ ਅੱਜ Punjabi ਬੋਲਣ ਤੇ ਪ੍ਰਾਊਡ ਹੋਣ ਦੀ ਜਗ੍ਹਾ ਤੇ, ਮਾਣ ਹੋਣ ਦੀ ਜਗ੍ਹਾ ਤੇ ਗਿਲਟ ਫੀਲ ਹੁੰਦਾ। ਸਾਡੀ ਬੋਲੀ ਵੀ ਸਾਨੂੰ ਚੰਗੀ ਨਹੀਂ ਲੱਗਦੀ ਤੇ ਸਾਡਾ ਪਹਿਰਾਵਾ ਵੀ ਸਾਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਅਸੀਂ ਕਾਪੀ ਬਹੁਤ ਕਰਦੇ ਹਾਂ ਚੀਜ਼ਾਂ ਦੀ। ਇਸ ਲਈ ਗੁਰੂ ਕੇ ਪਿਆਰਿਓ, ਇਸ ਦਰਬਾਰ ਦੀ ਮਹਿਮਾ ਨੂੰ ਜਾਣਨ ਦਾ ਯਤਨ ਕਰੋ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਇੱਕ ਵਾਕ ਨੂੰ ਵੀ ਜੇ ਸਿੱਖ ਧਿਆਨ ਨਾਲ ਸਮਝੇ ਤੇ ਜ਼ਿੰਦਗੀ ਜਿਉਣ ਦਾ ਸਮੁੱਚਾ ਹੀ ਤਰੀਕਾ ਬਦਲ ਜਾਂਦਾ ਹੈ। ਜਿਵੇਂ ਕਿ ਮੈਂ ਪਹਿਲਾਂ ਕਿਹਾ ਵੀ ਦੋਵੇਂ ਹੀ ਪਰਿਵਾਰ, ਜੇ ਤੁਸੀਂ ਬੱਚੇ ਵੱਲ ਵੇਖੋਗੇ ਤਾਂ ਸਾਬਤ ਸੂਰਤ ਵੀਰ ਹੈ, ਇਹਦਾ ਮਤਲਬ ਹੈ ਪਰਿਵਾਰ ਨੇ ਉਹ ਸਾਹਿਬਜ਼ਾਦਿਆਂ ਦੀ ਵਿਰਾਸਤ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ ਆਪਣੀ ਔਲਾਦ ਦੇ ਰਾਹੀਂ, ਕਿਉਂਕਿ ਇਹ ਜ਼ਿੰਮੇਵਾਰੀ, ਇਹ ਕੋਈ ਅਹਿਸਾਨ ਨਹੀਂ ਕਰਦੇ ਆਪਾਂ, ਇਹ ਸਾਡੀ ਰਿਸਪੌਂਸ, ਹਰ ਮਾਂ-ਬਾਪ ਦੀ ਜ਼ਿੰਮੇਵਾਰੀ ਹੈ ਉਹ ਆਪਣੇ ਪੁੱਤ ਦੇ ਕੰਨਾਂ ਵਿੱਚ ਇਹ ਗੱਲ ਪਾਉਂਦਾ ਰਵੇ ਹਰ ਵੇਲੇ ਵੀ ਤੇਰੇ ਤੋਂ ਗੁਰੂ ਚਾਰ ਪੁੱਤ ਵਾਰ ਕੇ ਗਏ, ਤੇਰੇ ਤੋਂ ਗੁਰੂ ਚਾਰ ਪੁੱਤ ਵਾਰ ਕੇ ਗਏ, ਤੇਰੇ ਤੋਂ ਗੁਰੂ ਚਾਰ ਪੁੱਤ ਵਾਰ ਕੇ ਗਏ।
ਵੇਖੀਂ ਮੇਰੇ ਬੱਚੇ, ਜੇ ਬਹੁਤਾ ਕੁਝ ਨਹੀਂ ਤਾਂ ਘੱਟੋ ਘੱਟ ਇੰਨਾ ਕੁ ਮਾਣ ਮੈਨੂੰ ਦਵਾਈ ਵੀ ਮੈਂ ਤੇਰੇ ਵਿੱਚੋਂ ਅਜੀਤ ਜੁਝਾਰ ਦੇ ਦੀਦਾਰ ਕਲਗੀਧਰ ਪਾਤਸ਼ਾਹ। ਇਹ ਹਰ ਮਾਂ-ਬਾਪ ਦਾ ਫਰਜ਼ ਬਣਦਾ, ਭਾਵੇਂ ਧੀ ਹੋਵੇ ਤੇ ਭਾਵੇਂ ਪੁੱਤ ਹੋਵੇ। ਔਰ ਉਹ ਤਾਂ ਸਮਝ ਲੱਗਣਾ ਜੇ ਤੁਸੀਂ ਇਸ ਗੱਲ ਤੇ ਥੋੜਾ ਜਿਹਾ ਗੌਰ ਕਰੋਗੇ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਜਦੋਂ ਅਸੀਂ ਆਨੰਦ ਕਾਰਜ ਦੀ, ਇਹਨੂੰ ਕੋਈ ਲੋਕ ਮੈਰਿਜ ਕਹਿ ਲੈਂਦਾ, ਕੋਈ ਇਹਨੂੰ ਵਿਆਹ ਕਹਿੰਦਾ, ਕੋਈ ਇਹਨੂੰ ਕੁਛ ਕਹਿੰਦਾ, ਸਿੱਖ ਇਹਨੂੰ ਆਨੰਦ ਕਾਰਜ ਕਹਿੰਦੇ ਨੇ। ਸਾਡਾ ਸ਼ਬਦ ਹੈ ਆਨੰਦ ਕਾਰਜ। ਤੇ ਤੁਹਾਡੇ ਚੋਂ ਬਾਣੀ ਦੇ ਸਮਝਦਾਰ ਵੀਰ, ਗੁਰੂ ਕੇ ਕੀਰਤਨੀਏ, ਦੋਵੇਂ ਪਰਿਵਾਰਾਂ ਵਿੱਚੋਂ ਬਹੁਤ ਸਾਰੇ ਜੀ ਸਤਿਕਾਰਯੋਗ ਵੀਰ ਜੀ ਹੋਣੀ ਬਾਣੀ ਸਮਝਣ ਵਾਲੇ ਬੈਠੇ ਨੇ। ਤੁਹਾਨੂੰ ਪਤਾ ਹੈ ਆਨੰਦ ਦਾ ਵਿਰੋਧੀ ਸ਼ਬਦ ਹੀ ਹੈ ਨਹੀਂ ਦੁਨੀਆ 'ਚ ਕੋਈ। ਆਨੰਦ ਦਾ ਆਪੋਜ਼ਿਟ ਸ਼ਬਦ ਨਹੀਂ ਹੈ, ਕੋਈ ਵਿਰੋਧੀ ਸ਼ਬਦ ਨਹੀਂ ਬਣਿਆ ਇਹਦਾ। ਇਹਦਾ ਮਤਲਬ ਹੈ ਜਿਹੜਾ ਕਾਰਜ ਅਸੀਂ ਅੱਜ ਕਰਨ ਲੱਗੇ ਆ ਨਾ, ਇਸ ਕਾਰਜ ਵਿੱਚ ਕਦੇ ਵੀ ਦੁੱਖ ਨਹੀਂ ਹੋਏਗਾ। ਤੇ ਜਿਹੜਾ Punjabi ਜ਼ੁਬਾਨ 'ਚ ਸ਼ਬਦ ਆ ਗਿਆ ਨਾ ਵੀ ਵਿਆਹ ਤੋਂ ਬਾਅਦ ਮੁਸੀਬਤਾਂ ਪੱਲੇ ਪੈਂਦੀਆਂ ਨੇ, ਇਹਦਾ ਮਤਲਬ ਹੈ ਤੁਹਾਨੂੰ ਅਸਲ ਕਲਚਰ ਸਮਝਣਾ ਨਹੀਂ ਆਇਆ, ਕਿਉਂਕਿ ਗੱਲ ਆਨੰਦ ਕਾਰਜ ਤੋਂ ਸ਼ੁਰੂ ਹੋਣ ਜਾ ਰਹੀ ਹੈ। ਅਸੀਂ ਇਹਨੂੰ ਮੈਰਿਜ ਨਹੀਂ ਕਹਿੰਦੇ। ਹਾਲਾਂਕਿ ਠੀਕ ਹੈ, ਜਿੱਥੋਂ ਇਹ ਮੈਰਿਜ ਸ਼ਬਦ ਆਇਆ ਉੱਥੇ ਸ਼ਬਦ ਕੰਟਰੈਕਟ ਵੀ ਹੈ, ਤੇ ਕੰਟਰੈਕਟ ਬਣਦੇ ਤੇ ਟੁੱਟਦੇ ਹੁੰਦੇ ਨੇ। ਕੰਟਰੈਕਟ ਦਾ ਕੀ ਹੈ? ਇਸੇ ਕਰਕੇ ਮੈਂ ਇੱਕ ਵਾਰ ਬੇਨਤੀ ਕੀਤੀ ਸੀ ਵੀ ਸਾਡੇ ਆਨੰਦ ਕਾਰਜ ਸਿਗਨੇਚਰਾਂ ਨਾਲ ਵੀ ਨਹੀਂ ਚੱਲਦੇ, ਸਾਡੇ ਸ਼ਬਦਾਂ ਨਾਲ ਚੱਲਦੇ ਨੇ, ਬੋਲਾਂ ਨਾਲ ਚੱਲਦੇ ਨੇ। ਸਾਈਨ ਦਾ ਕੀ ਹੈ? ਸਾਈਨ ਟੁੱਟਦੇ ਬਣਦੇ ਨੇ, ਸਾਈਨ ਮਾਇਨੇ ਨਹੀਂ ਰੱਖਦਾ ਹੁੰਦਾ, ਪਰ ਸ਼ਬਦ ਮਾਇਨੇ ਰੱਖਦੇ ਨੇ। ਔਰ ਜਿਹੜੀ ਇਹ ਕੌਮ ਹੈ ਨਾ, ਇਹ ਸ਼ਬਦ ਦੀ ਪੁਜਾਰੀ ਹੈ, ਔਰ ਇਹਨਾਂ ਦੇ ਅੰਦਰ ਸ਼ਬਦਾਂ ਦੀ ਕਲਾ। ਇਹ ਠੀਕ ਹੈ, ਤੁਸੀਂ ਬਾਬੇ ਨਾਨਕ ਜੀ ਦੇ ਵੇਲੇ ਨਾ ਵੀ ਜਾਓ, ਤੁਹਾਡੇ ਤੋਂ ਜਿਹੜੇ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਪਤਾ ਆ ਵੀ ਸਾਡੇ ਪੰਜਾਬ ਵਿੱਚ ਸ਼ਬਦਾਂ ਦੀ ਕੀਮਤ ਕਿੰਨੀ ਹੁੰਦੀ ਸੀ। ਕਦੇ ਅਗਲੇ ਕਹਿੰਦੇ ਹੁੰਦੇ ਸੀ ਮੈਂ ਬੋਲ ਦੇਤਾ ਉਹਨੂੰ, ਕੋਈ ਲਿਖਤ ਨਹੀਂ ਸੀ ਨਾ ਹੁੰਦੀ ਉਦੋਂ, ਕੋਈ ਚਾਰ ਬੰਦੇ ਨਹੀਂ ਸੀ ਹੁੰਦੇ, ਦੋ ਬੰਦਿਆਂ ਨੇ ਸ਼ਬਦ ਕਹਿ ਦਿੱਤਾ, ਕਹਿੰਦੇ ਨਾ ਭਾਈ ਜੋ ਮਰਜ਼ੀ ਹੋ ਜਾਏ, ਭਾਵੇਂ ਦੁਨੀਆ ਇੱਧਰ ਦੀ ਇੱਧਰ ਹੋ ਜਾਏ, ਪਰ ਮੈਂ ਬਚਨ ਕਰ ਆਇਆ, ਮੈਂ ਗੱਲ ਕਰ ਆਇਆ ਉਹਨਾਂ ਨਾਲ। ਤੇ ਸਾਰਾ ਟੱਬਰ ਕਹਿੰਦਾ ਸੀ ਵੀ ਹੱਦ ਹੋ ਗਈ ਬਜ਼ੁਰਗੋ, ਤੁਸੀਂ ਸਲਾਹ ਨਹੀਂ ਕੀਤੀ ਕਿਸੇ ਨਾਲ, ਤੁਹਾਨੂੰ ਪਤਾ ਵੀ ਇਹਦੇ ਨਾਲ ਕਿੰਨਾ ਵੱਡਾ ਨੁਕਸਾਨ ਹੋਏਗਾ? ਕਹਿੰਦੇ ਜਿੱਡਾ ਵੱਡਾ ਮਰਜ਼ੀ ਨੁਕਸਾਨ ਹੋ ਜਾਏ, ਪਰ ਹੁਣ ਇਹਨਾਂ ਸ਼ਬਦਾਂ ਤੋਂ ਮੁੱਕਰਿਆ, ਬੋਲੋ ਗੱਜ ਕੇ, ਨਹੀਂ ਜਾ ਸਕਦਾ। ਅੱਜ ਵੀ ਪੰਜਾਬ ਇਦਾਂ ਦਾ ਹੀ ਹੈ? ਨਹੀਂ, ਅੱਜ ਤਾਂ ਬਹੁਤ ਛੇਤੀ ਮੁੱਕਰਦੇ ਨੇ ਬੰਦੇ।
ਚਲੋ ਬੰਦਿਆਂ ਨਾਲ ਮੁੱਕਰ ਜਾਣਾ ਗੱਲ ਵੱਖਰੀ ਹੈ, ਕੋਈ ਗੱਲ ਨਹੀਂ, ਮੁੱਕਰ ਹੀ ਜਾਂਦੇ, ਬੰਦਾ ਬੰਦੇ ਨਾਲ ਮੁੱਕਰ ਜਾਏ, ਹਾਲਾਂਕਿ ਇਹ ਵੀ ਨਹੀਂ ਹੈ, ਇਹ ਵੀ ਬਹੁਤ ਮਾੜੀ ਗੱਲ ਹੈ, ਪਰ ਗੁਰੂ ਨਾਲ ਬਚਨ ਕਰਕੇ ਵੀ ਮੁੱਕਰ ਜਾਂਦਾ ਬੰਦਾ, ਬਾਬੇ ਨਾਲ ਬਚਨ ਕਰਕੇ। ਹੁਣ ਜਦੋਂ ਇੱਥੇ ਆਨੰਦ ਕਾਰਜ ਆਰੰਭ ਹੋਣਾ ਹੈ ਨਾ, ਸਾਡੀ ਰਹਿਤ ਮਰਿਆਦਾ, ਵੈਸੇ ਤਾਂ ਨਾ ਅਸੀਂ ਕੀ ਕਰਦੇ ਹਾਂ, ਅਕਾਲ ਤਖਤ ਦੀ ਰਹਿਤ ਮਰਿਆਦਾ ਚੁੱਕੋ ਤੇ ਉੱਥੇ ਆਨੰਦ ਕਾਰਜ ਟੌਪਿਕ ਜਿਹੜਾ ਆਨੰਦ ਸੰਸਕਾਰ ਹੈ ਨਾ, ਉਹ ਟੌਪਿਕ ਨੂੰ ਪੜ੍ਹੋ ਧਿਆਨ ਨਾਲ। ਅਸੀਂ ਨਹੀਂ ਪੜ੍ਹਦੇ ਕਦੀ, ਅਸੀਂ ਵਿਆਹ ਤੋਂ ਪਹਿਲਾਂ ਪਤਾ ਨਹੀਂ ਕਿੰਨੀਆਂ ਸਲਾਹਾਂ ਕਰਦੇ ਹਾਂ, ਮਰਿਆਦਾ ਕੋਈ ਵੀ ਨਹੀਂ ਚੁੱਕ ਕੇ ਵੇਂਹਦਾ ਵਿਆਹ ਬਾਰੇ। ਅਸੀਂ 5-5 ਸਾਲ ਵਿਆਹਾਂ ਦੀਆਂ ਸਲਾਹਾਂ ਕਰਦੇ ਰਹਿੰਦੇ ਹਾਂ, 5-5 ਸਾਲ ਕੀ ਕਰਨਾ ਹੈ, ਕਿੱਦਾਂ ਦਾ ਮਾਹੌਲ ਹੋਵੇ ਕੀ, ਪਰ ਤੁਸੀਂ ਪੁੱਛ ਕੇ ਵੇਖੋ ਸਾਡੇ ਟੱਬਰਾਂ ਨੂੰ ਇਹ ਵੀ ਨਹੀਂ ਪਤਾ ਵੀ ਸਾਡੀ ਕੋਈ ਮਰਿਆਦਾ ਹੈਗੀ ਹੈ ਜਿਹਦੇ 'ਚ ਆਨੰਦ ਸੰਸਕਾਰ ਲਿਖਿਆ ਹੈ। ਅਕਾਲ ਤਖਤ ਤੋਂ ਸ਼ਬਦ ਹੀ ਹੈ ਇਹ। ਠੀਕ ਹੈ, ਅੱਜ ਅਕਾਲ ਤਖਤ ਦੀ ਜਿਹੜੀ ਸਾਡੇ ਸਾਹਮਣੇ ਹਾਲਤ ਹੈ, ਪਿੱਛੇ ਜੇ ਅਕਾਲ ਤਖਤ ਦੇ ਜਥੇਦਾਰ ਰੋ ਰਹੇ ਸਨ ਤੇ ਮੈਂ ਉਹਨੀ ਦਿਨੀ ਬੇਨਤੀ ਕੀਤੀ ਸੀ, ਜੇ ਜਥੇਦਾਰ ਸਿਆਣੇ ਹੁੰਦੇ ਤੇ ਰੋਣ ਦੀ ਲੋੜ ਨਹੀਂ ਸੀ ਪੈਣੀ। ਇਹ ਕਮਜ਼ੋਰੀਆਂ ਨੇ ਰਵਾਇਆ। ਤੇ ਜਿਹੜੇ ਉਦੋਂ ਜਥੇਦਾਰਾਂ ਨੂੰ ਕਹਿੰਦੇ ਸੀ ਨਾ ਵੀ ਸੰਭਲ ਕੇ ਚੱਲੋ, ਤੁਹਾਨੂੰ ਕਮਜ਼ੋਰ ਇੰਨਾ ਕਰ ਦੇਣਾ ਵੀ ਤੁਸੀਂ ਆਪਣੇ ਆਪ ਜੋਗੇ ਵੀ ਨਹੀਂ ਰਹਿਣਾ, ਉਦੋਂ ਸਾਰੇ ਹੀ ਉਹਨਾਂ ਬੰਦਿਆਂ ਨੂੰ ਅਕਾਲ ਤਖਤ ਦੇ ਵਿਰੋਧੀ ਮਿੱਥ ਲੈਂਦੇ ਸੀ ਵੀ ਇਹ ਤਾਂ ਬੰਦੇ ਦੁਸ਼ਮਣ ਨੇ ਅਕਾਲ ਤਖਤ। ਉਹ ਨਹੀਂ ਭਾਈ, ਅਸੀਂ ਤੁਹਾਡੇ ਮਿੱਤਰ ਸਾਂ। ਸਾਰੇ ਉਹ ਬੰਦੇ ਮਿੱਤਰ ਸੀ ਜਿਹੜੇ ਇਹ ਕਹਿੰਦੇ ਸੀ ਵੀ ਜਥੇਦਾਰੋ ਐਡਾ ਕਿਰਦਾਰ ਨਾ ਸੁੱਟੋ ਆਪਣਾ। ਕਿੱਥੇ ਜਥੇਦਾਰ ਅਕਾਲੀ ਫੂਲਾ ਸਿੰਘ ਰਿਹਾ ਹੋਵੇ, ਜਿਸ ਦਰਬਾਰ ਵਿੱਚ ਮਹਾਰਾਜਾ ਰਣਜੀਤ ਸਿੰਘ ਜਦੋਂ ਆਉਂਦਾ ਸੀ ਤੇ ਅਕਾਲੀ ਦੁਨੀਆ ਦੇ ਅੰਦਰ ਇੱਕੋ ਹੀ ਇੱਕ ਇਕਲੌਤਾ ਸਿੱਖ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਅਕਾਲੀ ਫੂਲਾ ਸਿੰਘ ਨੂੰ ਮਿਲਣਾ ਹੁੰਦਾ ਸੀ ਤੇ ਅਕਾਲੀ ਫੂਲਾ ਸਿੰਘ ਨੂੰ ਮਿਲਣ ਸ਼ੇਰੇ ਪੰਜਾਬ ਆਉਂਦਾ ਸੀ ਤੇ ਅਕਾਲੀ ਫੂਲਾ ਸਿੰਘ ਆਪਣੇ ਸਿੰਘਾਸਣ ਤੋਂ ਨਹੀਂ ਸੀ ਉੱਠਦਾ, ਆਪਣੀ ਕੁਰਸੀ ਤੋਂ ਉੱਠਦਾ ਨਹੀਂ ਸੀ। ਹਾਲਾਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਰਾਜੇ ਸਨ। ਇਹ ਕਿਰਦਾਰ ਸੀ ਸਾਡਾ ਕਦੇ, ਤੇ ਕਿਰਦਾਰ ਕਿੱਥੋਂ ਆਇਆ ਸੀ? ਸ਼ਬਦਾਂ ਚੋਂ। ਜਦੋਂ ਤੁਸੀਂ ਸ਼ਬਦ ਹੌਲੇ ਵਰਤਣ ਲੱਗ ਪੈਂਦੇ ਆ ਤੇ ਤੁਹਾਡੀ ਸ਼ਬਦਾਂ ਨਾਲ ਬੰਦੇ, ਤੁਸੀਂ ਵੇਖੋ ਬੰਦੇ ਦੀ ਇੱਜ਼ਤ ਕਾਹਦੇ ਨਾਲ ਹੁੰਦੀ ਹੈ? ਬੰਦੇ ਨੇ ਕੋਟ ਪੈਂਟ ਪਾਇਆ ਹੋਵੇ, ਚੰਗੇ ਕੱਪੜੇ ਪਾਏ ਹੋਣ, ਟਾਈ ਲਾਈ ਹੋਵੇ, ਗੁੱਟ ਤੇ ਘੜੀ 50,000 ਦੀ ਬੰਨ੍ਹੀ ਹੋਵੇ, ਗਲ 'ਚ ਕੈਂਠਾ ਪਾਇਆ ਹੋਵੇ, ਪਰ ਸ਼ਬਦ ਬੋਲੇ ਤੇ ਅਗਲਾ ਕਹਿੰਦਾ ਯਾਰ ਇਹਨੂੰ ਬੋਲਣ ਦਾ ਨਹੀਂ ਪਤਾ। ਬੰਦੇ ਦੇ ਕੱਪੜੇ ਨਾਰਮਲ ਜੇ ਹੋਣ, ਸਿੰਪਲ ਕੱਪੜੇ ਪਾਏ ਹੋਣ, ਪਰ ਉਹਦੇ ਮੂੰਹੋਂ ਸ਼ਬਦ ਨਿਕਲੇ ਤੇ ਅਗਲਾ ਕਹੇ ਯਾਰ ਕਮਾਲ ਦੀ ਗੱਲ, ਏਡੇ ਕੀਮਤੀ ਸ਼ਬਦ ਬੋਲਦਾ।
ਸੋ ਗੁਰੂ ਕੇ ਪਿਆਰਿਓ, ਸਾਡਾ ਸ਼ਬਦ ਹੈ ਆਨੰਦ ਸੰਸਕਾਰ। ਮੈਂ ਬਹੁਤਾ ਡਿਟੇਲ 'ਚ ਨਹੀਂ ਜਾ ਸਕਦਾ। ਆਨੰਦ ਦਾ ਵਿਰੋਧੀ ਸ਼ਬਦ ਨਹੀਂ ਹੈ। ਤੇ ਮੈਂ ਆਪਣੇ ਵੀਰ ਨੂੰ ਤੇ ਆਪਣੀ ਭੈਣ ਨੂੰ ਬੇਨਤੀ ਕਰਦਾ, ਅੱਜ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਨਾ ਕਿਹੋ ਵੀ ਆਨੰਦ ਅਲੋਪ ਹੋ ਗਿਆ। ਕਦੀ ਸ਼ਬਦ ਨਾ ਹੋਵੇ ਤੁਹਾਡੀ ਜ਼ੁਬਾਨ ਤੇ, ਦੋਵਾਂ ਜਣਿਆਂ ਨਾ ਕਦੀ ਵੀਰ ਕਵੇ ਭੈਣ ਨੂੰ, ਤੇ ਨਾ ਕਦੀ ਇਹ ਸਤਿਕਾਰਯੋਗ ਸਾਡੀ ਬੱਚੀ ਸਾਡੀ ਭੈਣ ਕਵੇ ਵੀ ਜ਼ਿੰਦਗੀ ਚੋਂ ਆਨੰਦ ਮੁੱਕ ਗਿਆ। ਅੱਛਾ, ਇਹ ਆਨੰਦ ਕਿੱਥੇ ਪਿਆ? ਇਹ ਵੀ ਅੱਜ ਤੁਹਾਨੂੰ ਇੱਥੇ ਗੁਰੂ ਦੀ ਗੋਦ 'ਚ ਸ਼ਬਦਾਂ ਨੇ ਦੱਸ ਦੇਣੇ ਹੋਣੇ ਤੁਹਾਨੂੰ। ਸਮਾਪਤੀ ਤੇ ਭਾਈ ਪੜ੍ਹਨਗੇ ਗੁਰੂ ਕੇ ਪਿਆਰੇ, ਆਨੰਦ ਭਇਆ ਮੇਰੀ ਮਾਏ। ਕਿੱਥੋਂ ਬੋਲੋ ਗੱਜ ਕੇ, ਸਤਿਗੁਰੂ ਮੈਂ ਪਾਇਆ। ਤੇ ਜੇ ਕਿਸੇ ਨੇ ਤੁਹਾਡਾ ਸਤਿਗੁਰੂ ਦਾ ਲੜ ਛਡਾ ਕੇ ਕਿਸੇ ਹੋਰ ਦਾ ਲੜ ਫੜਾਤਾ ਤੇ ਆਨੰਦ ਅਲੋਪ ਹੋਣਾ। ਬੜੀ ਸਿੰਪਲ ਗੱਲ। ਔਰ ਇਹ ਸ਼ਬਦ ਬਾਣੀ ਵਿੱਚੋਂ ਹੀ ਸਿੱਖ ਲੈਣੇ। ਮੇਰੇ ਤੇ ਯਕੀਨ ਨਹੀਂ ਕਰਨਾ ਤੁਸੀਂ, ਕਿਸੇ ਬੰਦੇ ਤੇ ਯਕੀਨ ਨਾ ਕਰੋ, ਬੋਲਣ ਵਾਲੇ ਤੇ ਯਕੀਨ ਨਾ ਕਰੋ, ਯਕੀਨ ਸਿਰਫ ਬਾਬੇ ਦੀ ਬਾਣੀ ਤੇ ਰੱਖੋ। ਉਸ ਬਾਬੇ ਦੀ ਬਾਣੀ 'ਚ ਇਹ ਸ਼ਬਦ ਲਿਖਿਆ, ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ ਗੱਜ ਕੇ ਨਾਹੀ ਕੋ, ਗੁਰੂ ਵਰਗਾ ਹੋਰ ਕੋਈ ਨਹੀਂ। ਫਿਰ ਇਹਦੇ ਤੋਂ ਬਾਅਦ ਇੱਕ ਰਸਮ ਅਦਾ ਹੋਣੀ ਹੈ, ਅਸੀਂ ਮਰਿਆਦਾ ਨਿਭਾਉਣੀ ਹੈ। ਬੱਚੀ ਦਾ ਪੱਲਾ ਫੜਾਇਆ ਜਾਣਾ ਹੈ। ਵੈਸੇ ਸ਼ਬਦ ਇਦਾਂ ਬਣ ਗਿਆ ਵੀ ਬੱਚੀ ਦਾ ਪੱਲਾ, ਅਸਲ ਵਿੱਚ ਗੁਰੂ ਦੀ ਹਜ਼ੂਰੀ ਵਿੱਚ ਬੱਚੀ ਤੇ ਬੱਚੇ ਨੂੰ ਪੱਲਾ ਫੜਾਇਆ ਜਾਣਾ। ਅੱਛਾ, ਇੱਕ ਚੀਜ਼ ਨੋਟ ਕਰਿਓ, ਪੁੱਤ ਨੂੰ ਪੱਲਾ ਘਰੋਂ ਫੜਾ ਕੇ ਤੋਰਿਆ ਜਾਂਦਾ ਹੈ ਤੇ ਬੱਚੀ ਨੂੰ ਪੱਲਾ ਗੁਰਦੁਆਰੇ ਆਣ ਕੇ ਫੜਾਇਆ ਜਾਂਦਾ। ਪਹਿਲਾਂ ਪੱਲਾ ਕੌਣ ਫੜਦਾ? ਪੁੱਤ ਫੜਦਾ, ਉਹ ਘਰੋਂ ਫੜ ਕੇ ਤੋਰਦਾ। ਗੁਰਦੁਆਰੇ ਦੀ ਹਜ਼ੂਰੀ 'ਚ ਆਮ ਕਰਕੇ ਪਿਤਾ ਜੀ ਪੱਲਾ ਫੜਾਉਂਦੇ ਨੇ। ਪਿਤਾ ਕਿਉਂ ਫੜਾਉਂਦਾ? ਕਿਉਂਕਿ ਉਹ ਪੱਲੇ ਨਾਲ ਆਪਣੀ ਸਾਰਾ ਮਾਣ, ਮਰਿਆਦਾ, ਇੱਜ਼ਤ ਧੀ ਦੇ ਕੋਲ ਫੜਾ ਦਿੰਦਾ ਵੀ ਪੁੱਤ ਮੇਰੀ ਪੱਗ ਵੀ ਇਸ ਪੱਲੇ 'ਚ, ਨੀਵੀਂ ਨਾ ਹੋਣ ਦੇਈਂ ਮੇਰੀ ਧੀਏ ਅੱਜ ਤੋਂ ਬਾਅਦ ਇਸ ਪੱਗ ਨੂੰ। ਤੇ ਪੁੱਤ ਨੂੰ ਪੱਲਾ ਫੜਾ ਕੇ ਘਰੋਂ ਤੋਰਿਆ ਵੀ ਪੱਲਾ ਫੜਨਾ, ਪੱਲਾ ਫੜਾਉਣਾ, ਪਰ ਇਸ ਪੱਲੇ ਨੂੰ ਇੰਨਾ ਘੁੱਟ ਕੇ ਫੜਨਾ, ਦੋਵਾਂ ਦੇ ਹੱਥ 'ਚੋਂ ਪੱਲਾ। ਤੇ ਜਦੋਂ ਕਿਤੇ ਤੁਹਾਨੂੰ ਦੋਵਾਂ ਜਣਿਆਂ ਨੂੰ ਲੱਗੇ ਨਾ ਕਿਤੇ, ਫਿਰ ਉਸ ਬਾਪੂ ਦੀ ਗੋਦ ਵਿੱਚ ਬਿਓ ਜਿਹਦੀ ਗੋਦ ਵਿੱਚ ਇੱਕ ਦੂਜੇ ਦਾ ਪੱਲਾ ਫੜਿਆ। ਕਿਹਦੀ ਗੋਦ 'ਚ ਫੜਿਆ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਇੱਕ ਸ਼ਬਦ ਪੜ੍ਹਿਆ ਜਾਂਦਾ ਹੈ, ਹਾਲਾਂਕਿ ਅਸੀਂ ਸਾਰੇ ਧਿਆਨ ਨਹੀਂ ਦਿੰਦੇ ਕਿਉਂਕਿ ਅਸੀਂ ਨਾ ਮਰਿਆਦਾ ਬਣਾ ਲਈ ਹੈ ਵੀ ਪੱਲੇ ਵਾਲਾ ਸ਼ਬਦ। ਆਮ ਕਰਕੇ ਸਾਡੇ ਬਹੁਤਾ ਨਾ ਵੀ ਪੱਲੇ ਵਾਲਾ ਸ਼ਬਦ ਹੈ ਬਸ। ਤੇ ਰਾਗੀ ਸਿੰਘ ਪੜ੍ਹਦੇ ਨੇ, ਕਿਉਂਕਿ ਰਾਗੀ ਸਿੰਘ ਤੇ ਪੜ੍ਹ ਹੀ ਸਕਦੇ ਨੇ ਨਾ, ਹੋਰ ਉਹ ਕੀ ਕਰ ਸਕਦੇ ਨੇ। ਬਾਕੀ ਧਿਆਨ ਤੇ ਆਪਾਂ ਦੇਣਾ ਵੀ ਪੜ੍ਹਿਆ ਕੀ ਜਾ ਰਿਹਾ। ਜਦੋਂ ਪੱਲੇ ਵਾਲਾ ਸ਼ਬਦ ਪੜ੍ਹਿਆ ਜਾਂਦਾ ਨਾ, ਤਾਂ ਉਸ ਪੱਲੇ ਵਾਲੇ ਸ਼ਬਦ ਵਿੱਚ ਇੱਕ ਵਾਕ ਮਹਾਰਾਜ ਵਰਤਦੇ ਨੇ। ਆਨੰਦ ਕਾਰਜ ਹੋਣ ਤੋਂ ਪਹਿਲਾਂ ਜਦੋਂ ਉਸ ਮਰਿਆਦਾ ਨੂੰ ਨਿਭਾਉਣ ਲੱਗਿਆਂ ਇੱਕ ਦੂਜੇ ਦਾ ਪੱਲਾ ਇੱਕ ਦੂਜੇ ਦੇ ਹੱਥ ਵਿੱਚ ਫੜਾਇਆ ਜਾਂਦਾ, ਉਸ ਵੇਲੇ ਇੱਕ ਵਾਕ ਪੜ੍ਹਿਆ ਜਾਂਦਾ ਹੈ, ਹੱਬੇ ਸਾਕ ਕੁੜਾਵੇ ਡਿਠੇ ਤੋ ਪੱਲੇ ਤੈਂਡੇ ਲਾਗੀ। ਤੇ ਲਾਗੀ ਤੋਂ ਸਾਨੂੰ ਐਂ ਲੱਗਣ ਲੱਗ ਪੈਂਦਾ ਵੀ ਸ਼ਾਇਦ ਇਹ ਇਕੱਲੀ ਧੀ ਦੀ ਗੱਲ। ਲਾਗੀ ਸ਼ਬਦ ਨੇ ਇਸਤਰੀ ਲਿੰਗ ਸ਼ਬਦ ਆ ਗਿਆ। ਹੁਣ ਬਾਣੀ ਦੀ ਆਪਾਂ ਨੂੰ ਬਹੁਤਿਆਂ ਨੂੰ ਸਮਝ ਹੈ ਨਹੀਂ, ਤੇ ਆਪਾਂ ਨੂੰ ਲੱਗਿਆ ਵੀ ਲਾਗੀ ਦਾ ਮਤਲਬ ਧੀ ਇਕੱਲੀ, ਕਿਉਂਕਿ ਇਸਤਰੀ ਲਿੰਗ ਸ਼ਬਦ ਜੋ ਹੈ। ਪਰ ਜਦੋਂ ਤੁਸੀਂ ਲਾਗੀ ਨੂੰ ਸਮਝਣਾ ਤੇ ਤੁਹਾਨੂੰ ਇਹ ਸਮਝਣਾ ਪੈਣਾ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਬੰਦੇ ਨੂੰ ਤੇ ਔਰਤ ਨੂੰ ਦੋ ਮੰਨਦੇ ਨੇ ਕਿ ਇੱਕੋ ਹੀ ਮੰਨਦੇ ਨੇ। ਮੈਂ ਪੰਕਤੀਆਂ ਪੜ੍ਹ ਕੇ ਹਟਿਆ, ਧੰਨ ਪਿਰ ਇਹ ਨ ਆਖੀਏ ਬਹਿਨ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ। ਇਹ ਦੋ ਨਹੀਂ ਹੁੰਦੇ। ਬਾਣੀ 'ਚ ਲਿਖਿਆ ਵੀ ਇਸ ਜੱਗ ਮੈਂ ਪੁਰਖ ਏਕ ਹੈ ਹੋਰ ਸਗਲੀ। ਇਹਦਾ ਮਤਲਬ ਇੱਧਰ ਵਾਲੇ ਵੀ ਨਾਰ ਨੇ ਤੇ ਉੱਧਰ ਵਾਲੇ ਵੀ, ਮਤਲਬ ਅਸੀਂ ਸਾਰੇ ਇਸਤਰੀ ਲਿੰਗ ਆ ਇੱਥੇ। ਇਸ ਲਈ ਜੇ ਦੋਵੇਂ ਧਿਰਾਂ ਇਸਤਰੀ ਲਿੰਗ ਨੇ ਤੇ ਗੱਲ ਇਹ ਚੱਲ ਰਹੀ ਹੈ ਵੀ ਤੁਹਾਡਾ ਦੋਵਾਂ ਦਾ ਪੱਲਾ ਫੜਾ ਕੇ ਤੇ ਤੁਹਾਨੂੰ ਸਤਿਗੁਰ ਦੇ ਲੜ ਲਾਇਆ। ਸ਼ਾਂਤੀ ਬਣਾ ਕੇ ਰੱਖਿਓ, ਬੜੇ ਪਿਆਰ ਨਾਲ ਬੱਚਿਆਂ ਨੇ ਆ ਜਾਣਾ, ਬਾਕੀ ਬਹੁਤੇ ਹਿਲ ਜੁਲ ਨਾ ਕਰਿਓ। ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੇ ਜਦੋਂ ਇਹ ਵਾਕ ਵਰਤਿਆ ਤਾਂ ਇਹਦੇ ਤੋਂ ਪਹਿਲਾਂ ਜਿਹੜਾ ਵਾਕ ਵਰਤਿਆ ਨਾ, ਉਹਦੇ ਤੇ ਗੌਰ ਕਰਨ ਵਾਲਾ, ਜਿਹੜਾ ਗੁਰੂ ਕੇ ਸਵਾਰੇ ਪੜ੍ਹਦੇ ਨੇ, ਪਰ ਉਹ ਅਸੀਂ ਧਿਆਨ ਨਹੀਂ ਦਿੰਦੇ ਕਿਉਂਕਿ ਸਾਡਾ ਧਿਆਨ ਇਕੱਲਾ ਪੱਲੇ ਚੜਿਆ ਹੁੰਦਾ ਔਰ ਅਸੀਂ ਪੱਲਾ ਹੀ ਸੁਣ ਰਹੇ ਹੁੰਦੇ ਆ। ਇਹਦੇ ਤੋਂ ਪਹਿਲਾਂ ਪੰਕਤੀਆਂ ਨੇ, ਸ਼ਲੋਕ ਹੈ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ, ਤੇ ਪੰਕਤੀਆਂ ਕੀ ਨੇ? ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵਜਾਈ। ਹੱਬ ਦਾ ਅਰਥ ਸਭ, ਦੱਖਣੀ ਬੋਲੀ ਹੈ। ਗੁਰੂ ਗ੍ਰੰਥ ਸਾਹਿਬ ਜੀ ਇਕਲੌਤੇ ਦੁਨੀਆ ਦੇ ਧਰਮ ਗ੍ਰੰਥ ਨੇ ਜਿਹਦੇ 'ਚ ਸਭ ਤੋਂ ਵੱਧ ਬੋਲੀਆਂ ਦਰਜ ਨੇ। Punjabi ਇੱਕ ਐਸੀ ਭਾਸ਼ਾ ਹੈ ਜਿਹਦੀਆਂ ਖੇਤਰੀ ਭਾਸ਼ਾਵਾਂ ਸਭ ਤੋਂ ਵੱਧ ਹਨ, ਤੇ ਜਿੰਨੀ ਖੇਤਰੀ ਭਾਸ਼ਾ ਹੋਏਗੀ ਓਨੀ ਉਹ ਭਾਸ਼ਾ ਅਮੀਰ ਹੁੰਦੀ ਹੈ। ਇੱਕ ਲੰਮਾ ਚੌੜਾ ਵਿਸ਼ਾ, ਜੇ ਇਸ ਬੰਨੇ ਮੈਂ ਗਿਆ ਤੇ ਗੱਲ ਲੰਬੀ ਹੋਣੀ ਹੈ। ਜਿਹੜੇ ਬੰਦਿਆਂ ਨੂੰ ਅੱਜ ਆਪਣੀ ਭਾਸ਼ਾ ਗਰੀਬ ਲੱਗ ਰਹੀ ਹੈ, ਉਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ ਵੀ ਇਹ ਭਾਸ਼ਾ ਕਿੰਨੀ ਅਮੀਰ ਹੈ।
ਜਿਹੜੀ ਅਮੀਰ ਭਾਸ਼ਾ ਲੱਗਦੀ ਹੈ ਨਾ, ਉਹਨਾਂ ਕੋਲ ਲਾ ਸ਼ਬਦ ਹੈ, ਹਰ ਥਾਂ ਤੇ ਇੱਕੋ ਹੀ ਸ਼ਬਦ ਫਿੱਟ ਕਰਦੇ ਨੇ, father in law, mother in law, brother in law. ਸਾਡੇ ਕੋਲ ਸਾਰੇ ਆਪਣੇ ਸ਼ਬਦ ਨੇ। ਤੇ ਜਦੋਂ ਬ੍ਰਦਰ ਇਨ ਲਾ ਤੇ ਮਤਲਬ ਕਾਨੂੰਨੀ ਤੌਰ ਤੇ ਭਰਾ, ਮਦਰ ਇਨ ਲਾ ਦਾ ਮਤਲਬ ਕਾਨੂੰਨੀ ਤੌਰ ਤੇ, ਕਾਨੂੰਨ ਕਹਿੰਦਾ ਇਹਨੂੰ ਮਾਂ ਮੰਨ, ਮੇਰਾ ਦਿਲ ਨਹੀਂ ਕਰਦਾ ਮਾਂ ਮੰਨਣ। ਜਦੋਂ ਬਾਪੂ ਨੂੰ ਪੁੱਛੋਗੇ ਵੀ ਇਹ ਰਿਸ਼ਤਾ ਕਿਹੜਾ ਹੈ, ਤੇ ਬਾਪੂ ਕਹੇਗਾ ਸੱਸ ਦਾ ਰਿਸ਼ਤਾ ਹੈ। ਤੇ ਸੱਸ ਦੀ ਪਰਿਭਾਸ਼ਾ ਬਾਣੀ 'ਚ ਦਿੱਤੀ, ਉਹ ਕੀ ਹੈ? ਮਹਾਰਾਜ ਨੇ ਕਿਹਾ, ਸੱਸੁੜ ਸੋਹੀਆ ਕਿਵ ਕਰੀ ਨਿਵਣ ਨਾ ਜਾਏ ਥਣੀ। ਸੱਸ ਨੂੰ ਸਿਰ ਕਿਵੇਂ ਝੁਕਾਵਾਂ, ਜਵਾਨੀ ਝੁਕਾਉਣ ਨਹੀਂ ਦਿੰਦੀ। ਕਿ ਜਵਾਨੀ 'ਚ ਬੰਦੇ ਨੂੰ ਈਗੋ ਹੁੰਦੀ ਹੈ। ਔਰ ਜਿੱਥੇ ਇਹ ਰਿਸ਼ਤਾ ਹੀ ਇੱਥੋਂ ਆਇਆ ਵੀ ਇਹਨੂੰ ਮੰਨਣਾ ਹੈ ਨਹੀਂ, ਲਾ ਕਹਿੰਦਾ। ਲਾ ਸ਼ਬਦ ਦਾ ਮਤਲਬ ਹੈ ਕਾਨੂੰਨ। ਕਾਨੂੰਨ ਕਹਿੰਦਾ ਇਹਨੂੰ ਮਾਂ ਕਹੋ, ਕਾਨੂੰਨ ਕਹਿੰਦਾ ਇਹਨੂੰ ਪਿਓ ਕਹੋ। ਇਸ ਕਰਕੇ ਮੇਰਾ ਦਿਲ ਨਹੀਂ ਕਰਦਾ ਇਹਨਾਂ ਨੂੰ ਮਾਂ ਪਿਓ ਕਹਿਣ ਲਈ। ਪਰ ਗੁਰੂ ਦੀ ਹਜ਼ੂਰੀ ਵਿੱਚ ਜਦੋਂ ਅਸੀਂ ਬੈਠਦੇ ਹਾਂ ਤੇ ਸਾਡਾ ਆਪਣਾ ਸ਼ਬਦ ਕੀ ਹੈ? ਅਸੀਂ ਆਪਣੇ ਸ਼ਬਦਾਂ ਦੀ ਘਾੜਤ ਭੁੱਲਦੇ ਜਾ ਰਹੇ ਹਾਂ। ਸੋ ਗੁਰੂ ਕੇ ਪਿਆਰਿਓ, ਪਹਿਲਾ ਸ਼ਬਦ ਹੈ ਉੱਥੇ ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਜਾਈ। ਮੈਂ ਉਸਤਤ ਵੀ ਛੱਡਤੀ ਤੇ ਮੈਂ ਨਿੰਦਾ ਵੀ ਛੱਡਤੀ। ਹੁਣ ਨੂੰ ਥੋੜਾ ਜਿਹਾ ਬਰੀਕੀ ਨਾਲ ਸਮਝ ਲਿਓ, ਜਿੱਥੇ ਸੁਭਾਗ ਜੋੜੇ ਨੇ ਸਮਝਣਾ, ਬਾਕੀ ਵੀ ਸਮਝ ਲਈਏ। ਉਸਤਤ ਤੇ ਨਿੰਦਿਆ, ਸਾਨੂੰ ਸਾਰਿਆਂ ਨੂੰ ਨਾ ਇੱਕ ਲਾ ਇਲਾਜ ਬਿਮਾਰੀ ਲੱਗੀ ਹੈ, ਬੜਾ ਖਤਰਨਾਕ ਰੋਗ ਹੈ। ਉਹ ਕੀ ਹੈ? ਮੈਂ ਚਾਹੁੰਦਾ ਸਾਰੀ ਦੁਨੀਆ ਮੇਰੀ ਤਾਰੀਫ ਕਰੇ ਤੇ ਨਾਲ ਨਾਲ ਮੈਂ ਚਾਹੁੰਦਾ ਵੀ ਮੇਰੇ ਮੂੰਹੋਂ ਕਿਸੇ ਦੀ ਤਾਰੀਫ ਨਾ ਨਿਕਲ ਜਾਏ ਕਿਤੇ। ਇਹ ਸਭ ਨੂੰ ਬਿਮਾਰੀ ਹੈ। ਤੁਸੀਂ ਵੇਖੋ, ਆਪਾਂ ਸਾਰੇ ਨਾ ਆਪਣੀ ਤਾਰੀਫ ਸੁਣਨਾ ਚਾਹੁੰਦੇ ਆ, ਦੂਜੇ ਦੀ ਬੁਰਾਈ ਕਰਨਾ ਚਾਹੁੰਦੇ ਆ। ਜਿੱਥੇ ਦੋ ਬੰਦੇ ਖੜੇ ਹੋ ਜਾਣਗੇ, ਤੀਜੇ ਬੰਦੇ ਲਈ ਗੱਲ ਕਰਨਗੇ ਤੇ ਨੈਗੇਟਿਵ ਕਰਨਗੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ, ਇਹ ਦੋਵੇਂ ਹੀ ਕੱਢ ਦਿਓ ਅੱਜ ਤੋਂ ਬਾਅਦ। ਇਸ ਸੁਭਾਗ ਜੋੜੀ ਵੀ ਕੱਢ ਦੇ ਤੇ ਇਸ ਜੋੜੀ ਨਾਲ ਸੰਬੰਧਿਤ ਦੋਵੇਂ ਪਰਿਵਾਰ ਵੀ ਕੱਢ ਦੇਣ। ਕੀ ਕਿਹਾ ਫਲਾਣੇ ਨੇ ਮੇਰੇ ਬਾਰੇ, ਕੋਈ ਫਰਕ ਨਹੀਂ ਪੈਂਦਾ, ਕਹਿ ਲੈਣ ਦੋ ਜਿਹਨੇ ਜੋ ਕਹਿਣਾ। ਔਰ ਇਹ ਦੱਸਣ ਦੀ ਖੇਚਲ ਵੀ ਨਾ ਕਰਿਆ ਕਰੋ, ਫਲਾਣੇ ਨੇ ਐ ਕਿਹਾ, ਫਲਾਣੇ ਨੇ ਐ ਕਿਹਾ। ਇਹ ਕੋਈ ਜ਼ਿੰਮੇਵਾਰੀ ਨਹੀਂ ਹੈ ਸਾਡੀ। ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ਼ਬਦ ਵਰਤੇ ਵੀ ਉਸਤਤ ਨਿੰਦਾ ਛੱਡ ਕੇ ਤੇ ਗੁਰੂ ਦੀ ਹਜ਼ੂਰੀ 'ਚ ਇੱਕ ਦੂਜੇ ਦਾ ਪੱਲਾ ਫੜਨਾ ਹੈ ਤੇ ਇਸ ਪੱਲੇ ਨੂੰ ਫੜ ਕੇ ਅਗਲੀ ਜਿਹੜੀ ਗੱਲ ਹੈ ਉਹਨੂੰ ਬੜੇ ਧਿਆਨ ਨਾਲ ਸਮਝਣਾ। ਉਹ ਕੀ ਹੈ? ਫਿਰ ਆਰੰਭ ਹੁੰਦੀ ਹੈ ਪਹਿਲੀ ਲਾਂ। ਪਾਠ ਤੁਸੀਂ ਸੁਣਨਾ ਹੈ ਹੁਣੇ, ਮੈਂ ਸਮਾਪਤੀ ਕਰਦਾ ਬਸ।
ਪਹਿਲੀ ਲਾਂ ਵਿੱਚ ਮਹਾਰਾਜ ਕਹਿੰਦੇ ਅੱਜ ਤੋਂ ਬਾਅਦ ਤੁਹਾਡਾ ਇੱਕ ਨਵਾਂ ਆਹਰ ਸ਼ੁਰੂ ਹੋਣ ਵਾਲਾ ਹੈ, ਕਿਸੇ ਨਵੇਂ ਆਹਰ ਵਿੱਚ ਲੱਗਣਾ। ਪ੍ਰਵਿਰਤੀ, ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ, ਆਹਰ ਵਿੱਚ ਲੱਗਣਾ। ਆਹਰ ਕੀ ਹੈ? ਬੱਚੇ ਦਾ ਆਹਰ ਹੈ ਵੀ ਉਹ ਬੱਚੀ ਦੀਆਂ ਖੁਸ਼ੀਆਂ ਦਾ ਧਿਆਨ ਰੱਖੇ, ਤੇ ਬੱਚੀ ਦਾ ਆਹਰ ਹੈ ਵੀ ਉਹ ਬੱਚੇ ਦੀਆਂ ਖੁਸ਼ੀਆਂ ਦਾ ਧਿਆਨ ਰੱਖੇ। ਬੋਲ ਕੇ ਦੱਸਣਾ ਪਵੇ ਤੇ ਕੀ ਫਾਇਦਾ ਹੋਇਆ? ਇਹਨੂੰ ਅਗਲੇਰੀ ਲਾਂ ਵਿੱਚ ਮਹਾਰਾਜ ਕਹਿੰਦੇ ਨਿਰਮਲ ਭਉ ਪੈਦਾ ਕਰਨਾ, ਦੂਜੀ ਲਾਂ ਵਿੱਚ ਨਿਰਮਲ ਭਉ ਪਾਇਆ। ਵਿਆਖਿਆ ਲਈ ਵਕਤ ਨਹੀਂ ਮੇਰੇ ਕੋਲ। ਨਿਰਮਲ ਭਉ ਕੀ ਹੁੰਦਾ ਹੈ? ਭਉ ਦਾ ਮਤਲਬ ਹੁੰਦਾ ਹੈ ਡਰ। ਨਿਰਭਉ ਨਿਰਵੈਰ, ਡਰ ਨਾ ਹੋਵੇ ਜਿਹਨੂੰ। ਸਾਡਾ ਆਮ ਵੀ ਮੈਨੂੰ ਕਿਸੇ ਦਾ ਭਉ ਨਹੀਂ। ਜਦੋਂ ਨਿਰਮਲ ਭਉ ਆਇਆ ਤੇ ਇਹਦਾ ਮਤਲਬ ਹੈ ਅਦਬ। ਡਰ ਤੇ ਅਦਬ ਵਿੱਚ ਬੜਾ ਸੂਖਸ਼ਮ ਫਰਕ ਹੈ। ਡਰ ਹੁੰਦਾ ਹੈ ਕਿਸੇ ਦੇ ਸਾਹਮਣੇ ਮਾੜਾ ਨਹੀਂ ਕਰਨਾ, ਪਰ ਜੇ ਅੱਖਾਂ ਤੋਂ ਪਰੇ ਹੋ ਜਾਏ ਤੇ ਮਾੜਾ ਕੀਤਾ ਜਾ ਸਕਦਾ। ਤੇ ਅਦਬ ਦਾ ਮਤਲਬ ਹੁੰਦਾ ਵੀ ਭਾਵੇਂ ਕੋਈ ਸਾਹਮਣੇ ਹੋਵੇ ਤੇ ਭਾਵੇਂ ਨਾ ਹੋਵੇ, ਮੇਰੇ ਮੂੰਹੋਂ ਕਿਸੇ ਪ੍ਰਤੀ ਮਾੜੇ ਸ਼ਬਦ ਨਿਕਲ ਹੀ ਨਹੀਂ ਸਕਦੇ। ਇਹਨੂੰ ਅਦਬ ਕਹਿੰਦੇ ਨੇ। ਅਸੀਂ ਸਾਰੇ ਡਰਦੇ ਹਾਂ, ਅਦਬ ਨਹੀਂ ਕਰਦੇ। ਪਤੀ ਦਾ ਡਰ ਹੈ, ਪਤਨੀ ਦਾ ਡਰ ਹੈ, ਫਿਰ ਹੌਲੀ ਹੌਲੀ ਜਦੋਂ ਡਰ ਮੁੱਕਦਾ ਤੇ ਹਾਲਾਤ ਵਿਗੜ ਜਾਂਦੇ ਨੇ। ਸੱਸ ਸਹੁਰੇ ਦਾ, ਮਾਂ ਪਿਓ ਦਾ ਡਰ ਹੈ, ਔਰ ਡਰ ਹੀ ਸਿਖਾਇਆ ਜਾਂਦਾ ਕਿ ਬਾਪੂ ਦੇ ਸਾਹਮਣੇ ਨਹੀਂ ਇੱਦਾਂ ਕਰਨਾ। ਗੱਲ ਸਾਹਮਣੇ ਦੀ ਤੇ ਹੈ ਹੀ ਨਹੀਂ ਹੈ। ਅਸੀਂ ਤੇ ਬਾਣੀ ਨੂੰ ਪੜ੍ਹਨ ਵਾਲੇ ਲੋਕ ਆ। ਸਾਹਮਣੇ ਪੰਕਤੀ ਲਿਖੀ ਹੈ, ਧਿਆਨ ਨਾਲ ਪੜ੍ਹ ਕੇ ਵੇਖਿਓ, ਕਿਉਂਕਿ ਅਸੀਂ ਨਾ, ਮੈਂ ਬਹੁਤ ਵਾਰ ਕਹਿੰਦਾ ਹੁੰਦਾ, ਇੰਨੀ ਪੰਕਤੀ ਵੇਖਦੇ ਆ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ, ਤੇ ਸਾਹਮਣੇ ਦਾ ਮਤਲਬ ਹੈ ਜਦੋਂ ਗੁਰਦੁਆਰੇ ਆਈਏ, ਐਂ ਮੰਨਦੇ ਆ ਨਾ ਆਪਾਂ ਸਾਰੇ, ਪਰ ਇਹਦੇ ਅਰਥ ਹੀ ਨਹੀਂ ਹਨ। ਹੁਣ ਤੁਸੀਂ ਕਹੋਗੇ ਵੀ ਗਿਆਨੀ ਜੀ ਇਹ ਅਰਥ ਨਹੀਂ ਤੇ ਫਿਰ ਅਰਥ ਕੀ ਨੇ? ਇਹਦੇ ਅਰਥ ਸਮਝਣ ਲਈ ਪਹਿਲੀ ਪੰਕਤੀ ਪੜ੍ਹਨੀ ਪੈਣੀ, ਇਹਦੇ ਨਾਲ ਦੀ ਪੰਕਤੀ ਜਿਹੜੀ ਹੈ ਉਹ ਸਾਡੇ ਧਿਆਨ ਵਿੱਚ ਨਹੀਂ ਹੈ। ਉਹ ਕਿਹੜੀ ਪੰਕਤੀ ਹੈ? ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤ ਨੂੰ ਸਮਝਣ ਵਾਸਤੇ ਧਿਆਨ ਨਾਲ ਇਹ ਚੀਜ਼ਾਂ, ਅੰਦਰ ਸੱਚਾ ਨੇਹ ਲਾਇਆ ਪ੍ਰੀਤਮ, ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣੇ, ਜਦੋਂ ਮੈਂ ਅੰਦਰੋਂ ਆਪਣੇ ਪ੍ਰੀਤਮ ਨਾਲ ਪਿਆਰ ਪਾ ਲਿਆ। ਜਗ੍ਹਾ ਕੋਈ ਹੋਵੇ, ਥਾਂ ਕੋਈ ਹੋਵੇ, ਫਿਰ ਤਨ ਮਨ ਹੋਏ। ਮੂਵੀ ਵਾਲੇ ਵੀਰਾਂ ਨੂੰ ਬੇਨਤੀ ਹੈ, ਥੋੜ੍ਹਾ ਜਿਹਾ ਸੰਕੋਚ ਕਰੋ, ਕਰ ਲੈਣਾ ਵੀਰੇ, ਉਹਨਾਂ ਨੇ ਬਹੁਤ ਆਨੰਦ ਕਾਰਜਾਂ ਜਾਂਦੇ ਨੇ, ਉਹ ਕੋਈ ਗੱਲ ਨਹੀਂ, ਨਾਲੇ ਥੋੜ੍ਹੀ ਬਹੁਤੀ ਫੋਟੋ ਅੱਗੇ ਪਿੱਛੇ ਹੋ ਜਾਏਗੀ, ਕੋਈ ਫਰਕ ਨਹੀਂ ਪੈਣਾ, ਕੁਛ ਨਹੀਂ ਕਹਿੰਦੇ ਤੁਹਾਨੂੰ ਉਹ। ਸਮਾਪਤੀ ਮੈਂ ਕਰਨ ਲੱਗਾ, ਬਸ ਧਿਆਨ ਰੱਖੋ। ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਬੋਲ ਵੇਖੋ, ਮਹਾਰਾਜ ਕਹਿੰਦੇ ਜੇ ਨੇਹ ਸੱਚੇ ਨਾਲ ਹੋਵੇ ਤੇ ਸੱਚਾ ਹਰ ਵੇਲੇ ਸਾਹਮਣੇ ਹੁੰਦਾ ਹੈ, ਤੇ ਸਾਹਮਣੇ ਹੋਣ ਦਾ ਮਤਲਬ ਹੈ ਸ਼ਬਦਾਂ ਕਰਕੇ। ਇੱਦਾਂ ਹੀ ਰਿਸ਼ਤੇ ਸ਼ਬਦਾਂ ਕਰਕੇ ਸਾਹਮਣੇ ਰਹਿਣੇ। ਫਿਰ ਤੀਸਰੀ ਲਾਉ ਵੇਖੋ, ਮਨ ਚਾਉ ਭਇਆ। ਜਿਵੇਂ ਵਿਆਹ ਵਾਲੇ ਦਿਨ ਚਾਅ ਹੁੰਦਾ ਨਾ, ਅੱਜ ਸਾਰਿਆਂ ਨੂੰ ਚਾਅ ਹੈ।
ਇਹ ਚਾਅ ਕਦੀ ਵੀ ਮੱਧਮ ਨਹੀਂ ਪੈਣੇ ਚਾਹੀਦੇ। ਬਸ ਇਹ ਤੀਜੀ ਲਾਂ ਦਾ ਉਪਦੇਸ਼ ਹੈ। ਚੌਥੀ ਲਾਂ 'ਚ ਮਹਾਰਾਜ ਕਹਿੰਦੇ ਫਿਰ ਸਹਿਜ ਆ ਜਾਏਗਾ। ਸਹਿਜ 'ਚ ਬੰਦਾ ਫੈਸਲੇ ਬੜੇ ਕਮਾਲ ਦੇ ਕਰਦਾ। ਜਦੋਂ ਸਹਿਜ ਨਾ ਹੋਵੇ ਤੇ ਫੈਸਲੇ ਵਧੀਆ ਨਹੀਂ ਹੁੰਦੇ ਕਦੇ। ਆਮ ਕਰਕੇ ਤੁਸੀਂ ਵੇਖੋ ਨਾ, ਕਈ ਬੰਦਿਆਂ ਦੇ ਮੂੰਹੋਂ ਕੋਈ ਸ਼ਬਦ ਨਿਕਲ ਜਾਏ ਔਰ ਬੰਦਾ ਫੈਸਲਾ ਕਰ ਲੈ ਜਾਂ ਸ਼ਬਦ ਬੋਲੇ, ਤੇ ਦੋ ਬੰਦੇ ਬਾਅਦ ਚ ਉਹਨੂੰ ਕਹਿੰਦੇ ਨੇ ਵੀ ਤੂੰ ਇਦਾਂ ਕਿਉਂ ਕਿ ਕਹਿੰਦਾ ਗੁੱਸੇ 'ਚ ਨਿਕਲ ਗਿਆ, ਮੈਂ ਨਹੀਂ ਕਹਿਣਾ ਚਾਹੁੰਦਾ। ਇਸੇ ਕਰਕੇ ਗੁੱਸੇ 'ਚ ਸ਼ਬਦ ਨਹੀਂ ਕੱਢਣਾ, ਸਹਿਜ ਲਿਆਉਣਾ, ਫਿਰ ਸ਼ਬਦ ਕੱਢਣਾ। ਜਿਹੜਾ ਸ਼ਬਦ ਤੁਸੀਂ ਗੁੱਸੇ 'ਚ ਕੱਢਣਾ ਚਾਹੁੰਦੇ ਹੋ, 10 ਮਿੰਟ ਰੁਕ ਜਾਓ, ਸ਼ਬਦ ਉਹ ਨਿਕਲਣਾ ਹੀ ਨਹੀਂ ਤੁਹਾਡੇ ਮੂੰਹੋਂ। ਚੌਥੀ ਲਾਂ ਕਹਿੰਦੀ ਹੈ ਸਹਿਜ ਆਉਣਾ। ਜਦੋਂ ਸਹਿਜ ਆਏਗਾ ਸ਼ਬਦ ਬਦਲ ਜਾਣਗੇ, ਸ਼ਬਦ ਬਦਲ ਜਾਣਗੇ ਤੇ ਮੀਨਿੰਗ ਬਦਲ ਜਾਣਗੇ ਉਹਦੇ, ਮੀਨਿੰਗ ਬਦਲ ਕੇ ਵਿਹਾਰ ਬਦਲ ਜਾਣਾ, ਘਰ ਸਵਰਗ ਬਣ ਜਾਣਾ, ਘਰ ਸੋਹਣਾ ਬਣ ਜਾਣਾ, ਘਰ ਖੂਬਸੂਰਤ। ਸਿਆਣੇ ਕਹਿੰਦੇ ਸੀ, ਬਾਣੀ ਚ ਵਾਕ ਲਿਖੇ ਨੇ ਮਹਾਰਾਜ ਕਹਿੰਦੇ ਜਦੋਂ ਬੋਲਣਾ ਨਾ ਆਵੇ ਤੇ ਚੁੱਪ ਰਹਿਣਾ ਵੀ ਬਹੁਤ ਵੱਡੀ ਕਲਾ ਹੁੰਦੀ। ਜਿੱਥੇ ਬੋਲਣ ਹਾਰੀਐ, ਜ਼ਰੂਰੀ ਥੋੜ੍ਹੀ ਹਰ ਥਾਂ ਤੇ ਬੋਲਣਾ ਹੀ ਹੁੰਦਾ, ਕਿਤੇ ਚੁੱਪ ਰਹਿ ਲਿਆ ਕਰੋ। ਪਰ ਸਾਨੂੰ ਸਿਖਾਇਆ ਇਹ ਜਾਂਦਾ ਵੀ ਕੋਈ ਇੱਕ ਕਵੇ ਤੇ ਅੱਗਿਓਂ ਚਾਰ ਸੁਣਾਈ ਦੀਆਂ ਨੇ, ਬਸ ਇਹੋ ਹੀ ਮੁਸੀਬਤ ਹੈ। ਬਾਬਾ ਸਿਖਾਏਗਾ ਵੀ ਕੋਈ ਗੱਲ ਨਹੀਂ, ਜਰਿਆ ਧਰਿਆ ਕੰਮ ਆਉਂਦਾ, ਸ਼ਾਂਤ ਰਹੀਦਾ, ਕੋਈ ਗੱਲ ਨਹੀਂ। ਜਿਹੜੇ ਬੰਦੇ ਨੇ ਤੁਹਾਡੇ ਲਈ ਸ਼ਬਦ ਵਰਤਿਆ ਨਾ, ਜੇ ਤੇ ਤੁਸੀਂ ਉਸੇ ਵੇਲੇ ਆਰਗੂ ਕਰ ਦੋਗੇ ਤੇ ਅਗਲੇ ਦੇ ਮੂੰਹੋਂ ਫਿਰ ਸ਼ਬਦ ਨਿਕਲਣਾ, ਫਿਰ ਤੁਹਾਡੇ ਮੂੰਹੋਂ ਨਿਕਲਣਾ ਤੇ ਰੁਕਣੀ ਨਹੀਂ ਗੱਲ। ਸ਼ਬਦ ਕੱਢਿਆ ਤੁਹਾਨੂੰ ਚੰਗਾ ਨਹੀਂ ਲੱਗਾ, ਪਸੰਦ ਨਹੀਂ ਹੈ ਸ਼ਬਦ ਤੁਹਾਨੂੰ, ਸ਼ਾਂਤ ਹੋ ਜਾਓ, ਅੱਧੇ ਘੰਟੇ ਬਾਅਦ ਅਹਿਸਾਸ ਕਰਾਇਓ। ਜੇ ਸ਼ਬਦ ਮੂੰਹੋਂ ਕੱਢਣ ਵਾਲਾ ਅਹਿਸਾਸ ਨਾ ਕਰ ਲਏ ਵੀ ਮੈਨੂੰ ਨਹੀਂ ਕਹਿਣਾ ਚਾਹੀਦਾ ਸੀ। ਇਹਨੂੰ ਬਾਬਾ ਫਰੀਦ ਜੀ ਨੇ ਲਿਖਿਆ ਸੀ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕਿਛ ਪਾਏ। ਇਹਦੇ ਤੋਂ ਬਾਅਦ ਫਿਰ ਅਸੀਂ ਸਾਰੇ ਪੜ੍ਹਦੇ ਹਾਂ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਮੈਨੂੰ ਗੁਰੂ ਮਿਲ ਪਿਆ। ਫਿਰ ਅਸੀਂ ਇਹ ਬੋਲ ਪੜ੍ਹ ਕੇ ਆਨੰਦ ਕਾਰਜ ਨੂੰ ਸੰਪੂਰਨ ਕਰਦੇ ਹਾਂ। ਗੁਰੂ ਕੇ ਪਿਆਰਿਓ, ਬਾਬਾ ਮਿਹਰ ਕਰੇ ਸਾਨੂੰ ਆਪਣੀ ਜ਼ਿੰਦਗੀ ਦੇ ਅੰਦਰ ਸਹੀ ਅਰਥਾਂ ਦੇ ਵਿੱਚ ਆਨੰਦ ਕਾਰਜਾਂ ਨੂੰ ਸਮਝਣਾ ਆਵੇ, ਅਸੀਂ ਇਹਦੇ ਤੇ ਗੌਰ ਕਰਨ ਦਾ ਯਤਨ ਕਰੀਏ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਇਹ ਸੋਹਣਾ ਸਮਾਂ ਹੈ, ਦੋਵੇਂ ਪਰਿਵਾਰਾਂ ਨੇ ਸੋਹਣਾ ਯਤਨ ਕੀਤਾ ਹੈ। ਗੁਰੂ ਬਾਬਾ ਮਿਹਰ ਕਰੇ, ਇਹੋ ਜਿਹੇ ਆਨੰਦ ਕਾਰਜਾਂ ਨੂੰ ਉਦਾਹਰਣਾਂ ਬਣਾਓ ਜਿਨ੍ਹਾਂ ਤੇ ਲੱਖਾਂ ਰੁਪਈਆ ਖਰਚ ਕੇ ਤੇ ਆਪਣੀ ਇੱਜ਼ਤ ਮਿੱਟੀ 'ਚ ਮਿਲਾਈ ਜਾਂਦੀ ਹੋਵੇ। ਉਹਨਾਂ ਵਿਆਹਾਂ ਨੂੰ ਕਾਪੀ ਨਾ ਕਰਿਆ ਕਰੋ, ਛੱਡ ਦਿਓ। ਉਹ ਸਾਡਾ ਸੱਭਿਆਚਾਰ ਨਹੀਂ ਹੈ, ਉਹ ਸਾਡਾ ਕਲਚਰ ਨਹੀਂ ਹੈ। ਪਤਾ ਨਹੀਂ ਕਿਹਨੇ ਸਾਡੇ ਮੱਥੇ ਉਹ ਕਲਚਰ ਥੋਪ ਦਿੱਤਾ ਹੈ।
ਅਸੀਂ ਅਮੀਰੀ ਦੀ ਧੌਂਸ ਵਿਖਾਉਂਦੇ ਵਿਖਾਉਂਦੇ ਉਹਨਾਂ 'ਚ ਫਸ ਗਏ ਆ। ਅਸਲ ਸਾਡਾ ਕਲਚਰ ਇਹੋ ਹੀ ਹੈ, ਇਹੋ ਹੀ ਦਰਬਾਰ ਹੈ। ਇਸ ਗੋਦ ਵਿੱਚ ਬਹਿ ਕੇ ਅਸਲ ਆਨੰਦ ਜ਼ਿੰਦਗੀ ਦਾ ਆਉਂਦਾ ਹੈ। ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਦੋਵਾਂ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਜੀ ਸੁਭਾਗ ਜੋੜੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਭਾਈਵਾਲ ਬਣਾਉਣ, ਇੱਕ ਦੂਜੇ ਦੇ ਸ਼ਬਦਾਂ ਦੀ ਕਦਰ ਕਰਨੀ ਸਾਨੂੰ ਆਵੇ। ਉਹ ਕਦਰ ਕਰਨੀ ਤਾਂ ਆਊਗੀ ਜੇ ਇਸ ਦਰਬਾਰ ਵਿੱਚ ਬਹਿ ਕੇ ਗੁਰੂ ਦੇ ਸ਼ਬਦਾਂ ਦੀ ਕਦਰ।